ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੱਕਾਂ ਵਾਲੀ ਦੇ ਵਿੱਚੋਂ ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਹਾਂ। ਕੁਝ ਮਜਬੂਰੀ ਦੇ ਕਰਕੇ ਬਾਈ ਹਰਾਂ ਨੇ ਤਕਰੀਬਨ ਲਗਭਗ ਸਾਰੇ ਪਸ਼ੂ ਹੀ ਸੇਲ ਕਰਨੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜਾਣਕਾਰੀ ਲੈ ਦਿਆਂਗੇ ਬਾਈ ਤੋਂ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਈ ਦਾ ਪਿੰਡ ਹੈਗਾ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਡਿਟੇਲ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਨਾਂ ਦੱਸਿਓ ਵੀਰ ਆਪਣਾ।
ਅਮਰਿੰਦਰ ਸਿੰਘ ਜੀ।
ਅਮਰਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ, ਆਪਣਾ ਨੰਬਰ?
ਨੰਬਰ ਅਠਾਨਵੇਂ ਸੱਤ ਸੌ ਬਾਹਠ ਜੀ ਛਿਆਸੀ ਅੱਠ ਚੌਂਤੀ।
ਠੀਕ ਆ। ਠੀਕ ਆ, ਮਾੜਾ ਜਿਹਾ ਉੱਚੀ ਬੋਲੋ ਜੀ।
ਅਠਾਨਵੇਂ ਸੱਤ ਸੌ ਬਾਹਠ ਜੀ ਛਿਆਸੀ ਅੱਠ ਚੌਂਤੀ।
ਹਾਂ, ਠੀਕ ਆ। ਅੱਜ ਲਗਭਗ ਕਿੰਨੇ ਨਾਗ ਆ ਜੀ ਆਪਣੇ ਕੋਲੇ?
ਚਾਰ ਨਗ ਆ ਜੀ, ਦੋ ਵੱਛੀਆਂ, ਛੇ ਆ ਟੋਟਲ।
ਠੀਕ ਆ, ਛੇ ਨਾਗ ਹੋ ਗਏ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਆ ਮੱਝ ਸੂਈ ਸਵਾਈ ਦੀ ਗੱਲ ਕਰ ਲਈਏ, ਇਹ ਅੱਜ ਹੀ ਸੂਈ ਹੈ ਹਨਾ ਬਈ?
ਹਾਂਜੀ, ਦੋ ਘੰਟੇ ਪਹਿਲਾਂ ਹੀ।
ਦੋ ਘੰਟੇ ਹੋ ਗਏ ਸੂਈ ਨੂੰ।
ਹਾਂਜੀ, ਪੰਜ ਦੇ ਕਰੀਬ, ਸਾਢੇ ਪੰਜ।
ਠੀਕ ਆ। ਆ ਤੇ ਕਿੰਨਵਾਂ ਸੂਆ ਸੂਈ ਹੈ ਬਈ ਇਹ?
ਇਹ ਚੌਥਾ ਸੂਆ ਸੂਈ ਹੈ।
ਚੌਥਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਬਈ ਕਿੰਨਾ ਕੁ ਪਾ ਦਿੰਦੀ ਹੈ?
ਤਾਂ ਬਾਈ ਮੰਨ ਲਓ ਤੀਜੇ ਸੂਏ ਤੱਕ, ਦੂਜੇ ਤੱਕ ਇਹਨੇ ਬਾਈ ਸੱਤ ਸੌ ਗ੍ਰਾਮ ਦਿੱਤਾ।
ਬਾਈ ਸੱਤ ਸੌ ਆਪਾਂ ਚੋਇਆ ਹੋਇਆ।
ਚੋਇਆ ਬਾਈ, ਚੋਇਆ, ਚਵਾ ਕੇ ਜੀ ਸਾਰਾ।
ਠੀਕ ਆ। ਆਈ ਆਪਾਂ ਹਰਿਆਣੇ ਚ ਹੀ ਲੈ ਕੇ?
ਹਰਿਆਣੇ ਚੋਂ ਲੈ ਕੇ ਆਏ ਸੀ ਬਾਈ।
ਠੀਕ ਆ। ਐਤਕੀ ਕਿਹੜਾ ਸੀਮਨ ਲਵਾਤਾ ਸੀ ਬਾਈ?
ਐਤਕੀ ਸੀਮਨ ਚੰਗਾ ਲੱਗਿਆ ਸੀ ਬਾਈ, ਰਿਕਾਰਡ ਨਾ ਸਾਰਾ ਫੋਨ 'ਚ ਸੀਗਾ, ਉਹ ਹੁਣੇ ਲੋਸ ਹੋ ਗਿਆ ਫੋਨ।
ਠੀਕ ਆ।
ਹਾਂਜੀ। ਸੀ
ਤੇ ਐਤਕੀ ਦਾ ਕੀ ਅਨੁਮਾਨ ਕਰਦੇ ਆ ਵੀ ਕਿੰਨਾ ਦੁੱਧ ਪਾ ਦੂਗੀ ਫਿਰ?
ਦੁੱਧ ਬਾਈ ਇਹਨਾਂ ਦਾ ਆਰਾਮਦਾਰੀ ਨਾਲ ਦੇਊ, ਪਲੱਸ ਵੀ ਦੇ ਸਕਦੀ ਹੈ, ਸੇਵਾ ਨਾਲ ਆ ਬਾਈ ਦੁੱਧ।
ਠੀਕ ਆ।
ਹਾਂਜੀ।
ਬੱਚਾ ਕੱਟਾ ਬਈ?
ਹਾਂਜੀ ਹਾਂਜੀ, ਬੱਚਾ ਚੰਗਾ ਹੀ ਸੀਮਨ ਹੈ।
ਠੀਕ ਆ। ਲਓ ਵੀ ਇੱਕ ਵਾਰੀ ਤੁਹਾਨੂੰ ਮੱਝ ਵਿਖਾਉਣੇ, ਕੱਟਾ ਨਾ ਜਮਾਂ ਜੈਡ ਬਲੈਕ ਹੀ ਆ। ਆਹ ਵੇਖ ਸਕਦੇ ਆ, ਆਹ ਬੈਠਾ ਹਜੇ ਬਿਲਕੁਲ ਤਾਜੀ ਸੂਈ ਆ, ਜੇਰ ਹਜੇ ਪਈ ਨਹੀਂ ਇਹਦੀ, ਜੇਰ ਪੈਣ ਵਾਲੀ ਆ। ਬਿਲਕੁਲ ਕੁੰਡਾ ਸਿੰਗ ਬਾਈ ਹਰੀ ਜਾਂਦੇ। ਬਾਈ ਕਿਲੋ ਦੇ ਲਗਭਗ ਇਹਦੇ ਥੱਲੋਂ ਅਸੀਂ ਦੁੱਧ ਚੋਇਆ। ਥਣ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਬਾਈ ਬੱਚਾ ਚੰਗਾਤਾ ਕਿ ਨਹੀਂ?
ਨਹੀਂ ਬਾਈ, ਲਾਇਆ ਨਹੀਂ ਬੱਚਾ।
ਹਜੇ ਬੱਚਾ ਵੀ ਨਹੀਂ ਲਾਇਆ। ਲਓ ਵੀ ਥਣ ਚੈੱਕ ਕਰ ਸਕਦੇ ਆ। ਜੇ ਗੱਲ ਕਰੀਏ ਫੁੱਲ ਤਿਆਰੀ ਵਾਲਾ ਹਵਾਨਾ ਦੋਸਤੋ, ਹੁਣੇ ਲਗਭਗ ਦੋ ਘੰਟੇ ਦੇ ਲਗਭਗ ਹੋ ਗਿਆ ਇਹਨੂੰ ਸੂਈ ਨੂੰ ਟਾਈਮ। ਚੌਥਾ ਸੂਆ ਬਾਈ ਹਰੀਆਂ ਦੇ ਸੂਈ ਹੋਈ ਹੈ। ਦੇਖ ਸਕਦੇ ਆ ਹਵਾਨਾ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਕੋਈ ਥਣ ਨਹੀਂ ਛੋਟਾ, ਸੋਹਣਾ ਥਣ ਦੇਖ ਸਕਦੇ ਆ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ,
ਥੋੜ੍ਹਾ ਥੋੜ੍ਹਾ
ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਕਰਮ ਵਾਲੀ ਸੀਲ ਸਾਊ ਆ, ਸੋਹਣਾ ਥਣ ਆ। ਬਾਕੀ ਰਾਜੀ ਪਲੀ ਦੀ ਗੱਲ ਕਰੀਏ ਨਾ, ਬਾਈ ਦੀ ਸਮਾਈ ਸਮੂਈ ਬਹੁਤ ਆ, ਸ਼ੌਂਕ ਬਹੁਤ ਜ਼ਿਆਦਾ ਆ ਬਾਈ ਨੂੰ ਪਸ਼ੂਆਂ ਦਾ। ਸਾਰਾ ਰਿਕਾਰਡ ਹੀ ਹੈਗਾ, ਕਿਉਂਕਿ ਫੋਨ ਬਾਈਆਂ ਦਾ ਅੱਜ ਹੀ ਟੁੱਟ ਗਿਆ। ਵਾਕਈ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਹੀ ਵਿਖਾ ਦੇਣਾ, ਰਿਕਾਰਡ ਸਾਰੇ ਪਸ਼ੂਆਂ ਦੇ ਬਾਈ ਕੋਲੇ ਹੈਗਾ। ਸ਼ੌਂਕ ਬਹੁਤ ਜ਼ਿਆਦਾ ਆ, ਕਿਉਂਕਿ ਇਹਨਾਂ ਚੀਜ਼ਾਂ ਦਾ ਜਿਹੜੇ ਵੀਰ ਨੂੰ ਸ਼ੌਂਕ ਹੋਵੇ, ਧਿਆਨ ਵੀ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਰੱਖਿਆ ਜਾਂਦਾ। ਤੇ ਅੱਗੇ ਵੀ ਤੁਹਾਨੂੰ ਇਸ ਘਰ ਦੇ ਵਿੱਚੋਂ ਇੱਕ ਵੀਡੀਓ ਵਿਖਾਈ ਸੀ, ਆਹ ਵੇਖ ਸਕਦੇ ਆ, ਪਾਣੀ ਪੀਣ ਦਾ ਵੀ ਪ੍ਰਬੰਧ ਇਹੋ ਜਿਹਾ ਕੀਤਾ ਹੋਇਆ ਬਾਈ ਨੇ ਵੀ ਜਿੰਨਾ ਪਾਣੀ ਪੀ ਲਿਆ ਓਨਾ ਹੀ ਹੋਰ ਆ ਜਾਣਾ ਇਹਦੇ ਵਿੱਚ। ਵੇਖ ਸਕਦੇ ਆ ਸਾਰੀਆਂ ਦੋਸਤੋ, ਜੇ ਗੱਲ ਕਰੀਏ ਹੁੱਕਾਂ ਦੇ ਨਾਲ ਨਾਲ ਇਹ ਚੀਜ਼ਾਂ ਡੋਂਗੇ ਲੱਗੇ ਹੋਏ ਆ ਬਾਈ ਦਾ। ਤੇ ਇਸ ਘਰ ਦੇ ਵਿੱਚੋਂ ਅੱਗਾ ਅੱਗੇ ਵੀ ਆਪਾਂ ਵੀਡੀਓ ਕਵਰ ਕੀਤੀ ਸੀ। ਆਹ ਬਾਈ ਕੋਲੇ ਨਾ ਅੱਗੇ ਮੱਝਾਂ ਬਹੁਤ ਹੁੰਦੀਆਂ ਸੀ ਤੇ ਇੱਥੇ ਖੁੱਲਾ ਛੱਡ ਕੇ ਜੇ ਗੱਲ ਕਰੀਏ ਬਾਈ ਬੰਨ੍ਹ ਦਿੰਦਾ, ਸਾਈਡਾਂ ਤੇ ਹੁੱਕਾਂ ਲੱਗੀਆਂ, ਪਾਣੀ ਦਾ ਭਰ ਦਿੰਦਾ ਸੀ। ਨਾਲ ਹੀ ਆ ਮੋਟਰ ਹੈਗੀ ਆ, ਸੋਲਰ ਲੱਗਿਆ। ਤੇ ਸ਼ੌਂਕ ਦੀ ਗੱਲ ਆ, ਸ਼ੌਂਕ ਬਹੁਤ ਜ਼ਿਆਦਾ ਆ, ਮਜਬੂਰੀ ਕਰਕੇ ਬਾਈ ਸੇਲ ਕਰਦਾ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ ਇਹਦਾ ਰੇਟ ਕੀ ਕਰ ਦਿਆਂਗੇ?
ਇਹ ਠੀਕ, ਦੁੱਧ ਆਪਾਂ ਚਵਾ ਕੇ ਵੀ ਦੇ ਸਕਦੇ ਹਾਂ ਵੀਰੇ, ਜੇ ਕੋਈ ਚਾਹਵਾਨ ਵੀਰ ਹੈਗਾ।
ਠੀਕ ਠੀਕ ਆ,
ਅਤੇ ਦੁੱਧ ਮਤਲਬ ਗਰੰਟੀ ਸ਼ੁਦਾ ਕੰਮ ਜੋ ਵੀ ਹੈਗਾ।
ਠੀਕ ਆ।
ਦੋ ਸੱਠ ਮੁੱਲ ਕਰਦੇ ਹਾਂ ਜੀ ਇਹਦਾ।
ਦੋ ਸੱਠ ਵੀ ਜਾਣੀ ਬਾਈ ਲੀਟਰ ਦੇ ਲਗਭਗ ਚਵਾ ਦਿਆਂਗੇ।
ਹਾਂਜੀ ਹਾਂ ਹਾਂਜੀ ਹਾਂਜੀ ਵੀਰੇ।
ਠੀਕ ਆ।
ਕੋਈ ਹਾਂ
ਲਓ ਵੀ ਬਾਈ ਲੀਟਰ ਦੇ ਲਗਭਗ ਤੁਸੀਂ ਇੱਥੇ ਦੁੱਧ ਚੋ ਕੇ ਲੈ ਜਾਣਾ। ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ। ਮੌਕੇ ਤੇ ਹੋ ਸਕਦਾ ਵੀ ਤੁਹਾਡਾ ਮਾਨਤਾਨ ਆ ਹੋ ਜੇ ਆਏ ਵੀਰਾਂ ਦਾ। ਤੇ ਨੰਬਰ ਸਕਰੀਨ ਤੇ ਚਲਾ ਦੇਣਾ। ਹਵਾਨਾ ਤੁਹਾਨੂੰ ਇੱਕ ਵਾਰੀ ਜੱਜਮੈਂਟ ਫੇਰ ਕਰਾ ਦਿੰਨੇ ਆ। ਸਿੰਗ ਬਿਲਕੁਲ ਕੁੰਡਾ ਦੋਸਤੋ, ਥੋੜਾ ਜਿਹਾ ਖੁੱਲਾ ਜ਼ਰੂਰ ਆ, ਵੇਖ ਸਕਦੇ ਆ। ਤੇ ਕਰਮਾਂ ਵਾਲੀ ਸੀਲ ਸਾਊ ਬਹੁਤ ਆ। ਇਹ ਨਹੀਂ ਗੱਲ ਵੀ ਆਪਾਂ ਕੈਮਰਾ ਨੇੜੇ ਕੀਤਾ ਤੇ ਛਾਲ ਮਾਰ ਕੇ ਦੂਜੇ ਪਾਸੇ ਨੂੰ ਜਾ ਵੜੂ। ਆਮ ਘਰਾਂ ਦੀਆਂ ਮੱਝਾਂ ਨਾ ਕਈ ਵੀਰ ਜਿਨ੍ਹਾਂ ਦੇ ਪਸ਼ੂ ਵੀ ਨੇੜੇ ਬੰਦਾ ਨਹੀਂ ਆਉਂਦਾ ਉਪਰਾ ਤੇ ਡਰਦੇ ਰਹਿੰਦੇ ਆ।
ਮਸ਼ੀਨ ਮਸ਼ੀਨ 'ਤੇ ਵੀ ਲੱਗ ਜਾਂਦੀ।
ਠੀਕ ਆ। ਲਓ ਵੀ ਬਾਈ ਕਹਿੰਦਾ ਮਸ਼ੀਨ ਤੇ ਵੀ ਚੋ ਲੈਨੇ ਆ। ਆਹ ਸਾਹਮਣੇ ਮਸ਼ੀਨ ਲੱਗੀ ਹੋਈ ਹੈ ਬਾਈ ਦੀ, ਦੇਖ ਸਕਦੇ ਆ। ਤੇ ਬਾਈ ਕਹਿੰਦਾ ਮਸ਼ੀਨ ਤੇ ਵੀ ਇਹਦੀ ਚਵਾਈ ਕਰ ਲੈਨੇ ਆ। ਤੇ ਇਹਦਾ ਰੇਟ ਦੋ ਸੱਠ ਆ, ਮੌਕੇ ਤੇ ਮਾਨਤਾਨ ਹੋ ਜੂ। ਇਸ ਤੋਂ ਅੱਗੇ ਬਈ ਆ ਨੀਲੀ ਰਾਵੀ ਆ।
ਹਾਂਜੀ,
ਠੀਕ ਆ। ਇਹ ਕਿੰਨਵਾਂ ਸੂਆ ਸੂਈ ਆ ਬਈ?
ਇਹ ਚੌਥਾ ਸੂਆ ਹੀ ਹੈ ਬਾਈ ਲਗਭਗ।
ਠੀਕ ਆ, ਚੌਥਾ ਸੂਆ ਸੂਈ ਹੋਈ ਆ।
ਹਾਂ,
ਠੀਕ ਆ। ਲਓ ਵੀ ਚੌਥਾ ਸੂਆ ਇਹ ਸੂਈ ਹੋਈ ਆ। ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਪੰਦਰਾਂ ਅਠਾਰਾਂ ਦਿਨ ਹੋ ਗਏ ਬਾਈ ਬਸ ਲਗਭਗ।
ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਕਿੰਨਾ ਬਈ ਦੁੱਧ ਹੈ ਇਸ ਵਕਤ?
ਦੁੱਧ ਬਾਈ ਸੋਲਾਂ ਕਿੱਲੋ ਅਸੀਂ ਆਪ ਚੋਇਆ ਹੈਗਾ। ਹੁਣ ਵੀ ਦੁੱਧ 'ਤੇ ਆ ਰਹੀ ਹੈ, ਮੈਂ ਤਾਂ ਸੱਟ ਨੂੰ ਲੱਗੀ ਹੋਈ ਹੈ।
ਹਾਂਜੀ, ਠੀਕ ਹੈ।
ਅਤੇ ਮਤਲਬ ਦੁੱਧ ਦੀ ਤਸੱਲੀ ਹੈ ਇਹਨਾਂ ਦੀ, ਜੋ ਵੀ ਹੈਗਾ ਕੋਈ ਕਮੀ ਪੇਸ਼ੀ ਨਹੀਂ, ਵਧੀਆ ਮੱਝ।
ਹੁਣ ਇਸ ਵਕਤ ਕਿੰਨਾ ਤਿਆਰ ਆ ਬਈ?
ਹੁਣ ਹੈਗਾ ਜੀ ਬਾਰਾਂ ਤੋਂ ਪਲੱਸ।
ਬਾਰਾਂ ਤੋਂ ਪਲੱਸ, ਸੋਲਾਂ ਲੀਟਰ ਦੁੱਧ ਪਾ ਦਿੰਦੀ ਹੈ ਵੈਸੇ।
ਹਾਂਜੀ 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 ਪਾ ਦਿੰਦੇ।
ਠੀਕ ਆ, ਠੀਕ ਆ।
ਕੱਟੀ ਮਗਰ ਆਈ ਵਧੀਆ ਸੀਮਨ ਦੀ।
ਕੱਟੀ ਮਗਰ ਹੈਗੀ ਹੈ। ਠੀਕ ਆ।
ਬੱਚਾ ਮੂੰਹ ਲਾ ਗਿਆ
ਲਓ ਵੀ ਬੱਚਾ ਇਹਦੇ ਨਾਲ ਹੀ ਬੰਨਿਆ ਹੋਇਆ ਸੀ। ਥੋੜਾ ਜਿਹਾ ਨਾ ਤੁਹਾਨੂੰ ਇਹ ਲੱਗੂਗਾ ਜਿਵੇਂ ਪਸਮਾ ਦੇ ਵਿੱਚ ਆ, ਤੇ ਕਿਉਂਕਿ ਮੈਂ ਆਇਆ ਸੀ ਜਦੋਂ ਤੇ ਅਸੀਂ ਉਧਰ ਗੱਲੀ ਲਾ ਕੇ ਪਸ਼ੂ ਬੰਨੇ ਪਏ ਸੀ ਤੇ ਬੱਚੇ ਨੇ ਮੂੰਹ ਲਾਤਾ, ਬੱਚਾ ਇੱਥੇ ਹੀ ਬੰਨਿਆ ਸੀਗਾ, ਦੇਖ ਸਕਦੇ ਆ। ਤੇ ਥਣ ਬਹੁਤ ਸੋਹਣਾ ਹੱਥੀ ਚਵਾਈ ਵਾਲਾ, ਧੁੰਨੀ ਤੇ ਵੀ ਨਿਸ਼ਾਨ ਹੈਗਾ, ਚਾਰੇ ਪੈਰ ਚਿੱਟੇ ਆ, ਪੂਛ ਉੱਪਰ ਤਾਂ ਹੀ ਤਕਰੀਬਨ ਚਿੱਟੀ ਆ, ਅੱਖਾਂ 'ਚ ਜਵਾਬ ਹੈਗਾ, ਦੋਵੇਂ ਬੁੱਲ ਚਿੱਟੇ ਆ, ਮੱਥੇ 'ਚ ਬੱਲ ਹੈਗਾ, ਸਿੰਗ ਬਿਲਕੁਲ ਕੁੰਡਾ, ਕੱਦ ਕਾਠ ਸੋਹਣਾ। ਤੇ ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲੈ ਵੀ ਇਹਨੂੰ ਵੀ ਖੋਲ ਲਈ ਇੱਕ ਵਾਰੀ, ਤੋਰ ਕੇ ਇਹਦਾ ਵੀ ਗੇੜਾ ਕਢਾ ਲਈ। ਲਓ ਸੁਬਾਹ ਦੇ ਸਾਢੇ ਸੱਤ ਵੱਜ ਚੁੱਕੇ ਆ ਦੋਸਤੋ, ਚੁਆਈ ਇਹਦੀ ਤਕਰੀਬਨ ਹੋਣੀ ਆ ਦੋਸਤੋ। ਬੱਚੇ ਨੇ ਮੂੰਹ ਲਾਇਆ, ਬੱਚੇ ਨੇ ਹੋ ਸਕਦਾ ਵੀ ਕੋਈ ਥੋੜਾ ਘਣਾ ਪੀਤਾ ਵੀ ਹੋਵੇ।
ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ, ਕੱਦ ਕਾਠ ਸੋਹਣਾ, ਸਿੰਗ ਕੁੰਡਾ। ਹਵਾਨੇ ਦੀ ਜੱਜਮੈਂਟ ਤੁਹਾਨੂੰ ਫੇਰ ਕਰਾ ਦਿੰਦੇ ਆ। ਬਾਰਾਂ ਲੀਟਰ ਤੋਂ ਲਗਭਗ ਹੁਣ ਇਸ ਵਕਤ ਤਿਆਰ ਆ ਬਾਈਆਂ ਦਾ, ਬਾਰਾਂ ਤੇਰਾਂ ਲੀਟਰ ਦੇ ਲਗਭਗ ਹੋਊਗਾ ਤੇ ਦੁੱਧ ਇਹ ਸੋਲਾਂ ਲੀਟਰ ਦੇ ਲਗਭਗ ਹੀ ਪਾ ਦਿੰਦੀ ਆ। ਤੇ ਰੇਟ ਇਹਦਾ ਵੀ ਆਪਾਂ ਤੁਹਾਨੂੰ ਪੁੱਛ ਦਿੰਨੇ ਆ। ਆਹ ਬੱਚਾ ਕੱਟੀ ਮਗਰ ਆ, ਦੇਖ ਸਕਦੇ ਆ।
ਨਿਸ਼ਾਨ ਹੈਗੇ ਜੀ, ਨਿਸ਼ਾਨ ਵਗੈਰਾ ਹੈਗੇ ਇਹਦੇ ਵੀ ਸਾਰੇ ਥੋੜ੍ਹਾ ਬਹੁਤ ਨਹੁੰਆਂ 'ਤੇ ਖੁੱਡਾਂ 'ਤੇ।
ਕਿਵੇਂ? ਠੀਕ ਆ, ਠੀਕ ਆ। ਤੇ ਇਹਦਾ ਰੇਟ ਕੀ ਕਰ ਦਿਆਂਗੇ ਬਈ ਫਿਰ?
ਇਹਦਾ ਇੱਕ ਪੱਚੀ ਕਰਦੇ ਆ ਜੀ।
ਇਹਦਾ ਇੱਕ ਪੱਚੀ।
ਹਾਂਜੀ।
ਠੀਕ ਆ, ਮਾਨਤਾਨ ਕਰ ਦਿਆਂਗੇ ਜਾਣੀ ਕਿ।
ਹਾਂਜੀ।
ਠੀਕ ਆ, ਲਓ ਵੀ ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜੇ ਵੀਰ ਦੇ ਪਸੰਦ ਹੋਵੇ। ਸੂਈ ਸਵਾਈ ਆ, ਤੁਸੀਂ ਦੋ ਚਾਰ ਟਾਈਮ ਚੋ ਕੇ ਆਪਦੀ ਤਸੱਲੀ ਕਰ ਲਿਓ ਜੀ। ਤੇ ਬਈ ਇਸ ਤੋਂ ਅੱਗੇ ਜੇ ਗੱਲ ਕਰੀਏ, ਆਹ ਚਿੱਟੇ ਰੰਗ 'ਚ ਵੈੜ ਖੜੀ ਆ, ਇਹ ਸੂਈ ਵੀ ਆ ਬਈ?
ਹਾਂਜੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਬਈ?
ਇਹ ਸੂਈ ਹੈਗੀ ਹੈ ਜੀ ਤਕਰੀਬਨ ਛੇ ਸਾਢੇ ਸਾਢੇ ਪੰਜ ਛੇ ਮਹੀਨੇ ਹੋ ਗਏ।
ਠੀਕ ਹੈ, ਤੋਕੜ ਆ ਜਾਣੀ ਕਿ।
ਹਾਂਜੀ ਹਾਂਜੀ ਚੈੱਕ ਪਾਸ ਵੀ ਥੋੜ੍ਹੇ ਟਾਈਮ ਹੋ ਜੂ, ਡੇਢ ਮਹੀਨੇ ਦੇ ਅੰਦਰ ਬਾਹਰ ਹੋ ਗਈ ਹੈ ਟੀਕਾ ਭਰੇ ਨੂੰ।
ਅੱਛਾ, ਡੇਢ ਮਹੀਨੇ ਦੇ ਲਗਭਗ ਹੋ ਗਿਆ ਸੀਮਨ ਲੱਗੇ ਨੂੰ ਵੀ।
ਹਾਂ, ਹਾਂਜੀ, ਸੀਮਨ ਇੱਥੇ ਰਿਕਾਰਡ ਪਿਆ।
ਠੀਕ ਆ, ਲਓ ਵੀ ਸੀਮਨ ਦਾ ਰਿਕਾਰਡ ਵੀ ਮਿਲ ਜਾਣਾ ਤੁਹਾਨੂੰ। ਤੇ ਬਈ ਹੁਣ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਕਿੰਨਾ ਇਸ ਵਕਤ?
ਦੁੱਧ ਹੈਗਾ ਜੀ ਕੋਈ ਸਤਾਰਾਂ ਕਿੱਲੋ ਦੇ ਕਰੀਬ ਹੈਗਾ ਜੀ ਘੱਟ ਤੋਂ ਘੱਟ।
ਸਤਾਰਾਂ ਕਿੱਲੋ ਦੇ ਲਗਭਗ ਹੈਗਾ।
ਹਾਂਜੀ, ਦੁੱਧ ਤਾਂ ਬਾਈ ਚੌਵੀ ਕਿੱਲੋ ਵੀ ਹੈਗਾ ਜੀ, ਸੁਭਾਅ ਤੋਂ ਸਿਰ ਤੇ ਸੱਟ ਪਿਆ, ਸੱਟ ਲੱਗਣ ਨਾਲ ਲੋਸ ਹੋ ਗਿਆ।
ਠੀਕ ਆ, ਜਿਹੜਾ ਹੁਣ ਆਪਾਂ ਅਗਲੇ ਵੀਰ ਨੂੰ ਚਵਾ ਦੇਣਾ ਉਹ ਕਿੰਨਾ ਚਵਾ ਦਿਆਂਗੇ?
ਹਾਂ, ਹਾਂਜੀ, ਇੰਨਾ ਚਵਾ ਦਿਆਂਗੇ ਵੀਹ ਵੀਹ ਦੇ ਅੰਦਰ ਬਾਹਰ ਚਵਾ ਦਿਆਂਗੇ, ਸਤਾਰਾਂ ਪਲੱਸ।
ਵੀਹ ਲੀਟਰ ਮੰਨ ਲੈ।
ਹਾਂਜੀ, ਸਤਾਰਾਂ ਪਲੱਸ।
ਠੀਕ ਆ, ਲਓ ਵੀ ਸਤਾਰਾਂ ਪਲੱਸ ਬਾਈਆਂ ਦਾ। ਤੇ ਸੂਆ ਕਿੰਨਵਾਂ ਸੂਈ ਹੈ ਬਈ?
ਸੂਆ ਹੀ ਤੀਜਾ ਹੀ ਸੂਈ ਹੈ ਇਹ।
ਠੀਕ ਆ, ਤੀਜਾ ਹੀ ਸੂਈ ਹੈ।
ਹਾਂਜੀ।
ਠੀਕ ਆ, ਲਓ ਬਈ ਸੂਆ ਤੀਜਾ ਹੀ ਸੂਈ ਆ। ਹਾਈਟ ਪੱਖੋਂ ਵੇਖੋਗੇ ਨਾ, ਇਹਦਾ ਰਿਕਾਰਡ ਆਪਾਂ ਨੂੰ ਇੱਕ ਫੋਨ ਚੋਂ ਬਾਈ ਦੇ ਮਿਲ ਗਿਆ, ਉਹਦੇ ਹੀ ਆਪਾਂ ਫੋਟੋ ਨਾਲ ਲਾ ਦੇਣੀ ਆ। ਸੋਹਣਾ ਰਿਕਾਰਡ ਆ, ਫਾਰਮ ਚੋਂ ਆਈ ਸੀ। ਬਾਕੀ ਦੋਸਤੋ ਬੱਚਾ ਇਹਦਾ ਤੁਹਾਨੂੰ ਵਿਖਾਉਣਾ ਨਾਲ, ਦੇਖ ਸਕਦੇ ਆ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਸੁਬਾਹ ਹਜੇ ਚਵਾਈ ਇਹਦੀ ਵੀ ਹੋਣੀ ਆ ਤੇ ਨਾੜਾਂ ਨਾਲ ਹਵਾਨਾ ਦੋਸਤੋ ਐ ਪਰੋਇਆ ਪਿਆ, ਵੇਖ ਸਕਦੇ ਆ। ਤੇ ਮਿਲਕ ਵੇਨ ਨੀ ਨਿਗਾਹ ਮਾਰ ਲਓ, ਫੇਸ ਚੈੱਕ ਕਰੋ, ਸੋਹਣਾ ਫੇਸ ਆ ਦੋਸਤੋ, ਪਿਓਰਟੀ ਪੱਖ ਚੋਂ ਚੰਗੀ ਆ ਦੋਸਤੋ, ਪਿਓਰ ਐਚ ਐਫ ਬਰੀਡ ਦੇ ਵਿੱਚ ਦੇਖ ਸਕਦੇ ਆ, ਹਵਾਨਾ ਫਿਟਿੰਗ ਵਾਲਾ, ਕੱਦ ਵੇਲ ਦੀ ਚੰਗੀ ਆ। ਤੇ ਇਹ ਨਹੀਂ ਗੱਲ ਵੀ ਬਾਈ ਦੇ ਸ਼ੌਂਕ ਨਾਲ ਰੱਖੇ ਹੋਏ, ਇਹ ਵੈੜ ਤੁਹਾਨੂੰ ਪਤਾ ਲੱਗੂਗਾ ਵੀਡੀਓ ਦੇ ਵਿੱਚ ਹੀ ਵੀ ਖੁੱਲੀ ਫਿਰਦੀ ਆ, ਕੋਈ ਰੱਸਾ ਨਹੀਂ ਪਾਇਆ, ਕੁਛ ਨਹੀਂ, ਦੇਖ ਸਕਦੇ ਆ। ਤੇ ਤੋੜ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ।
ਲਓ ਵੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣਾ ਕੱਦ ਕਾਠ। ਜਿਹੜੇ ਵੀਰ ਨੇ ਦੋਸਤੋ ਫਾਰਮ 'ਚ ਬੱਚੇ ਲੈਣ ਨੂੰ ਰੱਖਣੀ ਹੈ ਨਾ, ਸੋਹਣੀ ਵਹਿੜ ਆ ਦੋਸਤੋ, ਬਰੀਡ ਪੱਖ ਤੋਂ ਚੰਗੀ ਆ। ਛੱਡ ਦੇ ਬਾਈ, ਕੋਈ ਗੱਲ ਨਹੀਂ। ਲੈ ਸੋਹਣੀ ਆ, ਚਵਾਈ ਇਹਦੀ ਹੋਣੀ ਆ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਇਹ ਫੋਨ 'ਤੇ ਹੋਊਗਾ ਜੀ ਚੁਰਾਨਵੇਂ ਚੁਰਾਨਵੇਂ ਇੱਕ ਸੌ ਅਠੱਤਰ ਜੀ ਚਾਰ ਚੌਂਤੀ ਚੌਂਤੀ ਫੋਨ 'ਤੇ।
ਇਹਦਾ ਰੇਟ ਫੋਨ ਤੇ ਹੋ ਜੂਗਾ। ਠੀਕ ਠੀਕ ਆ।
ਹਾਂਜੀ, ਇਸ
ਲਓ ਵੀ ਇਸ ਨੰਬਰ ਤੇ ਬਾਈਆਂ ਦਾ ਕੰਟੈਕਟ ਕਰ ਲਿਓ, ਵੈਸੇ ਆਪਾਂ ਸਕਰੀਨ ਤੇ ਵੀ ਲਾ ਦੇਣਾ। ਆਹ ਬੱਚਾ ਇਹਦਾ ਹੀ ਹੈ ਬਾਈ, ਚਿੱਟੇ ਰੰਗ ਦੀ ਬੱਚੀ।
ਹਾਂਜੀ
ਠੀਕ ਹੈ, ਐ ਕੀ ਸੂਏ ਦੀ ਆ?
ਹਾਂਜੀ।
ਠੀਕ ਆ। ਇਹ ਹੈ ਕਿਹੜੇ ਸੀਮਨ ਦੀ ਬਾਈ?
ਇਹ ਹੈ ਡਿਟੇਲ ਬਈ ਦਿੱਤੀ ਹੋਈ।
ਇਹ ਦੱਸਦਾ ਸੀ ਬਾਈ ਦੂਜਾ ਵੀਰ ਆਪਣਾ, ਸਨੋਮੈਨ ਦੀ ਦੱਸਦਾ ਸੀ।
ਤੇ ਹਾਂਜੀ ਹਾਂਜੀ ਇਹ ਫਿਰ ਅਲੱਗ ਹੋਊਗਾ ਜਿੱਦਾਂ ਕਹਿਣਗੇ ਤਾਂ।
ਠੀਕ ਆ, ਠੀਕ ਆ। ਲਓ ਵੀ ਇਹ ਸਨੋਮੈਨ ਦਾ ਬੱਚਾ ਇਸੇ ਵੈੜ ਦਾ ਜਿਹੜੀ ਤੁਹਾਨੂੰ ਪਹਿਲਾਂ ਵਿਖਾਈ ਆ। ਸੋਹਣੀ ਵੱਛੀ ਆ ਦੋਸਤੋ, ਐਤੀ ਸੂਏ ਦੀ ਹੈਗੀ ਆ। ਹੁਣ ਜਿਹੜਾ ਦੁੱਧ ਆ ਤੁਸੀਂ ਆਪਦਾ ਇੱਥੇ ਚੋ ਕੇ ਲੈ ਜਾਣਾ। ਥੱਲੋਂ ਝੋਲੀ ਝਾਲੀ ਵਿਖਾਉਣੇ ਆ, ਦੇਖ ਸਕਦੇ ਆ।
ਬਸ
ਸੋਹਣਾ ਸੋਹਣਾ ਥਾਣਾ, ਫੇਸ ਚੈੱਕ ਕਰ ਲਓ। ਜਿਹੜੇ ਵੀਰ ਦੇ ਵੱਛੀ ਪਸੰਦ ਹੋਵੇ, ਨੰਬਰ ਸਕਰੀਨ ਤੇ ਚਲਾ ਦੇਣਾ ਆਪਾਂ। ਤੇ ਬਈ ਇਸ ਤੋਂ ਅੱਗੇ ਬਲੈਕ ਰੰਗ ਦੇ ਵਿੱਚ ਜਿਹੜੀ ਵੈੜ ਆ, ਇਹ ਵੀ ਸੇਲ ਕਰਨੀ ਆਪਾਂ। ਠੀਕ ਆ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹੋ ਗਏ ਜੀ ਕੋਈ ਅੱਠ ਮਹੀਨੇ ਦੇ ਕਰੀਬ।
ਅੱਠ ਮਹੀਨਿਆਂ ਦੇ ਕਰੀਬ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਆ। ਦੁੱਧ ਕਿੰਨਾ ਬਈ ਇਸ ਵਕਤ?
ਦੁੱਧ ਹੈਗਾ ਜੀ ਕੋਈ ਚੌਦਾਂ ਦੇ ਕਰੀਬ। ਹਾਂਜੀ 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 ਪਲੱਸ ਹੋਊ।
ਚੌਦਾਂ ਦੇ ਲਗਭਗ ਹੋਊ। ਠੀਕ ਆ, ਠੀਕ ਆ, ਚੌਦਾਂ ਤੋਂ ਪਲੱਸ, ਚੌਦਾਂ ਮੰਨ ਲੈ।
ਹਾਂਜੀ ਹਾਂਜੀ।
ਠੀਕ ਆ। ਸੂਆ ਕਿੰਨਵਾਂ ਸੂਈ ਆ ਬਈ?
ਪਹਿਲਾਂ ਸੂਈ ਹੈ ਜੀ।
ਪਹਿਲਾ ਸੂਈ ਆ। ਹੁਣ ਦੂਜੇ ਵਾਸਤੇ ਅੱਗੇ ਸੀਮਨ ਲਵਾਤਾ ਬਈ?
ਹਾਂਜੀ ਹਾਂਜੀ, ਲਵਾਇਆ ਹੋਇਆ ਸੀ ਮੈਂ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਈ ਸੀਮਨ ਲੱਗੇ ਨੂੰ?
ਸੀਮਨ ਲੱਗੇ ਨੂੰ ਹੋ ਗਏ ਜੀ ਕੋਈ ਕੋਈ ਦਿਨ ਘੱਟ ਆ ਜੀ ਦੋ ਮਹੀਨਿਆਂ ਤੋਂ, ਇੱਕ ਮਹੀਨਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਕੋਈ ਅਠਾਰਾਂ ਵੀਹ ਦਿਨ ਹੋ ਗਏ ਆ। ਹਾਂਜੀ, ਦੇਖ ਕੇ ਦੇ ਦਾਂਗੇ।
ਕਿ ਤੁਸੀਂ ਚੌਦਾਂ ਤੋਂ ਪੰਦਰਾਂ ਲੀਟਰ ਦੇ ਲਗਭਗ ਇੱਥੇ ਚੋ ਕੇ ਲੈ ਜਾਣਾ। ਤੋਕੜ ਹੈਗੀ ਹੈ ਦੋਸਤੋ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ, ਸੋਹਣੀ ਆ, ਦੇਖ ਸਕਦੇ ਆ। ਫਿਟਿੰਗ ਵਾਲਾ ਹਵਾਨਾ ਤੇ ਕੱਦ ਕਾਠ ਸੋਹਣਾ। ਪਹਿਲਾ ਸੂਆ ਸੂਈ ਆ। ਥਣਾ ਦਾ ਸਾਈਜ਼ ਚੈੱਕ ਕਰੋ, ਸੋਹਣਾ ਥਣਾ ਦਾ ਸਾਈਜ਼ ਆ ਤੇ ਨਾੜਾ ਹਵਾਨੇ ਦੇ ਉੱਤੇ ਬਹੁਤ ਸੋਹਣੀਆਂ ਠਾਈਆਂ ਹੋਈਆਂ, ਦੇਖ ਸਕਦੇ ਆ। ਤੇ ਫੇਸ ਚੈੱਕ ਕਰੋ, ਸੋਹਣਾ ਫੇਸ ਆ। ਬਾਕੀ ਮਸ਼ੀਨੀ ਚਵਾਈ ਹੁੰਦੀ ਇਹਨਾਂ ਵੈੜਾਂ ਦੀ। ਲੈ ਵੀ ਇਹ ਵੀ ਇੱਕ ਵਾਰੀ ਖੋਲ ਕੇ ਨਾ ਤੋੜ ਕੇ ਵਿਖਾਇਓ, ਤੋੜ ਕੇ ਵਿਖਾਉਣੇ ਆ। ਸੋਹਣਾ ਹਵਾਨਾ ਫਿਟਿੰਗ ਵਾਲਾ, ਦੇਖ ਸਕਦੇ ਆ। ਕੱਦ ਕਾਠ ਦੀ ਵੀ ਸੋਹਣੀ ਆ, ਵੇਲ ਵੂਲ ਵੀ ਚੰਗੀ ਆ। ਕਰਮਾਂ ਵਾਲੀ ਪਹਿਲਾ ਸੂਆ ਸੂਈ ਹੋਈ ਆ। ਲਗਭਗ ਬਾਈਆਂ ਦਾ ਅੱਠ ਮਹੀਨੇ ਹੋ ਗਏ, ਦੋ ਮਹੀਨਿਆਂ ਤੋਂ ਥੋੜੇ ਦਿਨ ਘੱਟ ਆ ਇਹ ਆਈ ਹੋਈ ਨੂੰ।
ਅਠਾਰਾਂ, ਇੱਕ ਮਹੀਨਾ ਅਠਾਰਾਂ ਕੁ ਦਿਨ ਹੀ ਹੈ।
ਇੱਕ ਮਹੀਨਾ ਤੇ ਅਠਾਰਾਂ ਦਿਨ ਦੇ ਲਗਭਗ। ਠੀਕ ਆ, ਜਾਣੀ ਕਿ ਡੇਢ ਕੁ ਮਹੀਨੇ ਦੇ ਲਗਭਗ ਹੋ ਗਿਆ।
ਹਾਂਜੀ ਜੀ।
ਠੀਕ ਆ। ਇਹਦਾ ਰੇਟ ਵੀ ਫੋਨ ਤੇ ਬਈ?
ਹਾਂਜੀ।
ਠੀਕ ਆ। ਲਓ ਵੀ ਇਹਦਾ ਰੇਟ ਵੀ ਬਾਈਆਂ ਦਾ ਫੋਨ ਤੇ ਹੋ ਜਾਣਾ। ਤੋਂ ਅੱਗੇ ਆਹ ਬਲੈਕ ਰੰਗ ਦੇ ਵਿੱਚ ਬਾਈ ਕੋਲੇ ਵੱਛੀ ਹੈਗੀ ਆ। ਬਈ ਇਹਦੀ ਕਿੰਨੀ ਉਮਰ ਹੋ ਗਈ?
ਇਹਦੀ ਉਮਰ ਹੋ ਗਈ ਹੈ ਜੀ ਕੋਈ ਸਾਢੇ ਸੱਤ ਅੱਠ ਮਹੀਨੇ ਦੇ ਕਰੀਬ।
ਠੀਕ ਆ।
ਤੇ ਇਹ ਸੀਮਨ ਸਾਰਾ ਉਹ ਲੱਗਿਆ ਹੈਗਾ ਰਿਕਾਰਡ ਫੋਨ ਤੇ ਸਾਰਾ।
ਇਹਦੇ ਸੀਮਨ ਲਵਾਤਾ?
ਨਹੀਂ, ਮਤਲਬ ਇਹ ਤੇ ਨਹੀਂ, ਇਹ ਖੁਦ ਜਿਹੜੇ ਸੀਮਨ ਦੀ ਹੈ।
ਅੱਛਾ, ਠੀਕ ਆ,
ਹਾਂਜੀ, ਕੋਈ ਕੈਨੇਡਾ ਬੁੱਲ ਸੀਗਾ ਭਰਿਆ ਹੋਇਆ ਸਪੈਸ਼ਲ, ਉਹ ਸੀਗਾ ਜੀ ਵਧੀਆ।
ਠੀਕ ਆ, ਠੀਕ ਠੀਕ ਆ। ਤੇ ਮਦਰ ਵਾਲੇ ਪਾਸ ਪਾਸੇ ਵੇਖੀਏ ਬਾਈ, ਕਿੰਨਾ ਕੁ ਦੁੱਧ ਸੀ ਇਹਦੀ ਮਦਰ ਦਾ?
ਉਹਦਾ ਸੀਗਾ ਬਈ ਤੀਹ ਦੇ ਕਰੀਬ।
ਤੀਹ ਦੇ ਕਰੀਬ ਸੀਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਬਈ, ਚੰਗੇ ਬੁੱਲ ਦੀ ਵੱਛੀ ਹੈਗੀ, ਕੱਦ ਕਾਠ ਸੋਹਣਾ, ਲਗਭਗ ਸਾਢੇ ਕੁ ਸੱਤ ਮਹੀਨੇ ਉਮਰ ਹੈ ਇਹਦੀ ਬਾਈ ਦੱਸਦਾ। ਚੰਗੇ ਬੁੱਲ ਦੀ ਹੈਗੀ ਆ, ਤੀਹ ਪਲੱਸ ਮਦਰ ਕਾਰਡ ਵਾਲੀ ਦੀ ਧੀ ਹੈਗੀ ਇਹ, ਵੇਖ ਸਕਦੇ ਆ। ਤੇ ਇਹਦਾ ਮੁੱਲ ਵੀ ਬਾਈਆਂ ਦਾ ਫੋਨ ਤੇ ਹੋ ਜਾਣਾ। ਜਿਹੜੀ ਤੁਹਾਨੂੰ ਆਹ ਵੈੜ ਵਿਖਾਈ ਆ, ਬਾਈਆਂ ਦਾ ਇਹਦਾ ਸੱਜਰ ਦਾ ਆਪਾਂ ਵੀਹ ਪਲੱਸ ਦੁੱਧ ਚੋਇਆ ਹੋਇਆ। ਸੋਹਣਾ ਕੱਦ ਕਾਠ ਆ, ਸੋਹਣੀ ਹਾਈਟ ਆ। ਬਾਕੀ ਕੋਈ ਵੀ ਨਗ ਤੁਹਾਡੇ ਇਹਨਾਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਕੋਈ ਵੀ ਪਸੰਦ ਹੋਵੇ, ਨੰਬਰ ਆਪਾਂ ਸਕਰੀਨ ਤੇ ਲਾਉਣਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਬਾਈ ਦਾ ਹੈਗਾ ਸੱਕਾਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਨੰਬਰ ਸਕਰੀਨ ਤੇ ਆ। ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ। ਸਾਰਾ ਡਾਟਾ ਬਾਈਆਂ ਦਾ ਇਹਦੇ ਵਿੱਚ ਸੀਗਾ ਪਸ਼ੂਆਂ ਦਾ, ਇਹ ਟੁੱਟ ਗਿਆ ਵੀ ਇਸੇ ਕਰਕੇ ਦਿੱਕਤ ਆ ਗਈ। ਦੇਖ ਸਕਦੇ ਆ ਬਾਈਆਂ ਦਾ, ਹੋ ਸਕਦਾ ਵੀ ਕਿਸੇ ਹਿਸਾਬ ਨਾਲ ਆਪਾਂ ਕਢਾ ਲਈਏ ਡਾਟਾ, ਮਿਲ ਵੀ ਜਾਊਗਾ, ਸਾਰਾ ਰਿਕਾਰਡ ਹੀ ਮਿਲ ਜੂਗਾ, ਮੱਝ ਦਾ ਹੀ ਮਿਲ ਜੂਗਾ, ਸੀਮਨ ਲੱਗੇ ਦਾ ਸਾਰਾ ਪ੍ਰੂਫ ਮਿਲ ਜਾਣਾ ਤੁਹਾਨੂੰ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਸਕਰੀਨ ਤੇ ਆ, ਪਿੰਡ ਸੱਕਾਂ ਵਾਲੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।